ਪਿਛਲੇ ਦਿਨਾਂ ਤੋਂ ਇੱਕ ਮੁਕਾਬਲੇ ਦੌਰਾਨ ਖੇੜੀ ਵਾਲੇ ਬਾਬੇ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਇਹ ਗੱਲ ਕਹਿ ਰਹੇ ਹਨ ਕਿ ਮੇਰੇ ਨਾਲ ਧੱਕਾ ਹੋਇਆ। ਕੀ ਸੀ ਉਹ ਪੂਰਾ ਮਾਮਲਾ, ਆਓ ਜਾਣਦੇ ਹਾਂ। ਤਾਂ ਪਿਛਲੇ ਹੀ ਦਿਨੀਂ ਖੇੜੀ ਵਾਲਾ ਬਾਬਾ ਆਪਣਾ ਘੋੜਾ, ਜਿਸ ਨੂੰ ਕਿ ਤੁਸੀਂ ਵੀ ਜਾਣਦੇ ਹੋਵੋਗੇ ਪੰਜਾਬ ਸ਼ਿੰਗਾਰ, ਉਸ ਨੂੰ ਇੱਕ ਮੁਕਾਬਲੇ ਵਿੱਚ ਲੈ ਕੇ ਜਾਂਦਾ ਹੈ। ਉੱਥੇ ਬੈਠੇ ਹੋਏ ਦਰਸ਼ਕਾਂ ਦਾ ਵੀ ਇਹੀ ਹੀ ਕਹਿਣਾ ਸੀ ਕਿ ਪੰਜਾਬ ਸ਼ਿੰਗਾਰ ਤਾਂ ਜਿੱਤ ਗਿਆ ਹੈ, ਬਸ ਹੁਣ ਐਲਾਨ ਹੋਣਾ ਹੀ ਬਾਕੀ ਹੈ। ਪਰ ਜਦੋਂ ਰਿਜ਼ਲਟ ਦੀ ਅਨਾਊਂਸਮੈਂਟ ਹੁੰਦੀ ਹੈ ਤਾਂ 10ਵੇਂ, 9ਵੇਂ ਅਤੇ 8ਵੇਂ ਨੰਬਰ 'ਤੇ ਜਦੋਂ ਪੰਜਾਬ ਸ਼ਿੰਗਾਰ ਨੂੰ ਲਗਾ ਦਿੱਤਾ ਜਾਂਦਾ ਹੈ ਤਾਂ ਬਹੁਤ ਹੀ ਵਿਵਾਦ ਹੁੰਦਾ ਹੈ। ਖੇੜੀ ਵਾਲੇ ਬਾਬੇ ਦਾ ਇਹ ਬਿਆਨ ਹੈ ਕਿ ਮੰਨਿਆ ਕਿ ਤੁਸੀਂ ਧੱਕਾ ਕਰਨਾ ਹੈ, ਪਰ ਤੁਸੀਂ ਇੰਨਾ ਵੀ ਨਾ ਕਰੋ ਕਿ ਕੋਈ ਸਹਿ ਹੀ ਨਾ ਸਕੇ। ਅਤੇ ਸੋਸ਼ਲ ਮੀਡੀਆ 'ਤੇ ਹੋਰ ਵੀ ਕਈ ਲੋਕਾਂ ਦਾ ਇਹ ਹੀ ਬਿਆਨ ਹੈ ਕਿ ਜਿੱਤ ਤਾਂ ਪੰਜਾਬ ਸ਼ਿੰਗਾਰ ਦੀ ਹੀ ਬਣਦੀ ਸੀਗੀ। ਹਾਂਜੀ ਦੋਸਤੋ, ਤੁਹਾਡੀ ਇਸ ਮਸਲੇ ਵਿੱਚ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।